ਹਾਂਜੀ ਸੰਗਤ ਜੀ, ਪਿੰਡ ਧਰਮਪੁਰਾ ਦੇ ਸਮੂਹ ਨਗਰ ਨਿਵਾਸੀਆਂ ਅਤੇ NRI ਵੀਰਾਂ ਦੇ ਸਹਿਯੋਗ ਨਾਲ ਸੈਦੇਵਾਲਾ ਜੋੜ ਮੇਲਾ ਸਮੇਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲੰਗਰ ਦੀ ਸੇਵਾ ਕੀਤੀ ਗਈ, ਜਿਸ ਦੇ ਚੱਲਦਿਆਂ ਸੇਵਾਦਾਰਾਂ ਵੀਰਾਂ ਅਤੇ ਪ੍ਰਬੰਧਕਾਂ ਵੱਲੋਂ ਬਹੁਤ ਹੀ ਸੋਹਣਾ ਪ੍ਰਬੰਧ ਕੀਤਾ ਗਿਆ। ਇਹ ਲੰਗਰ 3 ਦਿਨ ਚੱਲਦਾ ਹੈ, ਜਿਸ ਦੇ ਚੱਲਦਿਆਂ ਪਹਿਲੇ ਦਿਨ ਖੀਰ ਦਾ ਲੰਗਰ, ਦੂਜੇ ਦਿਨ ਪਕੌੜਿਆਂ ਦਾ ਲੰਗਰ, ਤੀਜੇ ਦਿਨ ਛੋਲੇ ਪੂਰੀਆਂ ਦਾ ਲੰਗਰ ਲਗਾਇਆ ਗਿਆ। ਸੇਵਾਦਾਰ ਵੀਰਾਂ ਨੇ ਤਨੋਂ ਮਨੋਂ ਧਨੋਂ ਬਹੁਤ ਸੇਵਾ ਕੀਤੀ। ਸੰਗਤਾਂ ਦੀ ਸਹੂਲਤ ਲਈ ਪੱਖੇ ਲਗਾਏ ਗਏ ਤਾਂ ਜੋ ਸੰਗਤ ਗਰਮੀ ਵਿੱਚ ਪਰੇਸ਼ਾਨ ਨਾ ਹੋਵੇ। ਸੰਗਤ ਵੀ ਪੰਗਤ ਵਿੱਚ ਬੈਠ ਕੇ ਬੜੇ ਆਰਾਮ ਨਾਲ ਲੰਗਰ ਛਕਦੀ ਗਈ। ਇਹ ਲੰਗਰ ਪਿੰਡ ਧਰਮਪੁਰਾ ਵੱਲੋਂ ਹਰ ਸਾਲ ਲਗਾਇਆ ਜਾਂਦਾ ਹੈ ਤੇ ਸਾਰੇ ਸੇਵਾਦਾਰ ਵੀ। ਧੰਨ ਗੁਰੂ ਅਮਰਦਾਸ ਜੀ ਦੀ ਕਿਰਪਾ ਨਾਲ ਇਸ ਸਾਲ ਲੰਗਰ ਦੀ ਸੇਵਾ ਬਹੁਤ ਹੀ ਸ਼ਰਧਾ ਭਾਵਨਾ ਨਾਲ ਸੰਪੰਨ ਹੋਈ। ਦੂਰੋਂ ਨੇੜਿਓਂ ਸੰਗਤਾਂ ਆ ਕੇ ਲੰਗਰ ਛਕਦੀਆਂ ਗਈਆਂ। ਕਿਧਰੇ ਪਕੌੜਿਆਂ ਦੀ ਸੇਵਾ ਚੱਲ ਰਹੀ ਸੀ, ਪਕੌੜੇ ਬਣ ਰਹੇ ਸਨ। ਸੇਵਾਦਾਰ ਵੀਰ ਆਪਣੇ ਤਨੋਂ ਮਨੋਂ ਸੇਵਾ ਕਰ ਰਹੇ ਸੀ। ਪ੍ਰਬੰਧਕ ਵੀਰਾਂ ਦਾ ਸਹਿਯੋਗ ਸਭ ਤੋਂ ਵੱਡਾ, ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰਬੰਧ ਕੀਤਾ ਹੋਇਆ ਸੀਗਾ। ਸਾਰੇ ਆਪਣੀ ਸੇਵਾ ਬਖੂਬੀ ਨਿਭਾ ਰਹੇ ਸਨ। ਕਿਧਰੇ ਬਰਤਨਾਂ ਦੀ ਸੇਵਾ, ਕਿਧਰੇ ਕੌਫੀ ਦਾ ਲੰਗਰ ਚੱਲ ਰਿਹਾ ਸੀ। ਹਰ ਸਾਲ ਕੌਫੀ ਦਾ ਲੰਗਰ ਵੀ ਲਗਾਇਆ ਜਾਂਦਾ ਹੈ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲੰਗਰ ਵਿੱਚ ਸੇਵਾ ਕੀਤੀ।